ਬਾਜਵਾ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। valmiki ਸ਼ਕਤੀ ਅਮਰ ਹੈ। ਬਾਜਵਾ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। valmiki ਸ਼ਕਤੀ ਅਮਰ ਹੈ। valmiki ਸ਼ਕਤੀ ਅਮਰ ਹੈ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ।
ਕੀ ਹਰ ਹਰ valmiki. ਮੈਂ ਰਵੇਲ ਸਿੰਘ ਰੰਧਾਵਾ, ਚੇਅਰਮੈਨ। ਅੱਜ ਸਾਡੀ ਮੀਟਿੰਗ ਇੱਥੇ ਕੀਤੀ ਗਈ ਆ। ਇਹ ਮੀਟਿੰਗ ਦਾ ਕਾਰਨ ਇਹ ਆ ਵੀ ਜਿਹੜੀ ਨੀਰੂ ਬਾਜਵਾ ਆ, ਉਸਨੇ ਜਿਹੜੇ ਕੋਈ ਸ਼ਬਦ ਗਲਤ ਬੋਲੇ ਗਏ ਆ ਔਰ ਸਾਡੀ ਭੈਣ ਸਿਮਰਨ ਨੇ ਬੜਾ ਹੀ ਸੰਘਰਸ਼ ਕੀਤਾ ਆ, ਬਹੁਤ ਜਦੋਜਹਿਦ ਇਹਦੇ ਵਿੱਚ ਕੀਤੀ ਆ ਤੇ ਜਿਹੜੀ ਕਾਰਵਾਈ ਕਰਾਈ ਸੀ। ਔਰ ਹੁਣ ਜਿਹੜਾ ਪ੍ਰਸ਼ਾਸਨ ਨੇ ਕਿਹਾ ਸੀ ਵੀ ਅਸੀਂ ਇਹਦੀ ਅਰੈਸਟ ਪਾ ਦਾਂਗੇ ਔਰ ਤੇਰਾਂ ਤਰੀਕ ਦਾ ਕੋਈ ਟਾਈਮ ਦਿੱਤਾ ਸੀ, ਉਹਦੇ ਵਿੱਚ ਅੱਜ ਕੋਈ ਉਹਨਾਂ ਨੇ ਗੱਲ ਨਹੀਂ ਕੀਤੀ, ਨਾ ਕੋਈ ਇਸ ਮਸਲੇ ਦੇ ਵਿੱਚ ਇਹਨਾਂ ਨੂੰ ਸੱਦਿਆ ਆ, ਨਾ ਉਹਦੀ ਕੋਈ ਅਰੈਸਟ ਪਾਈ ਆ। ਇਸ ਕਰਕੇ ਇਹ ਜਿਹੜਾ ਆ ਟਾਈਮ ਹੁਣ ਅਸੀਂ ਉੱਨੀ ਤਰੀਕ ਦਾ, ਜਿਸ ਤਰ੍ਹਾਂ ਸਾਡੇ ਬਾਬਾ ਜੀ ਨਛੱਤਰਨਾਥ ਜੀ ਨੇ ਵੀ ਦੱਸਤਾ ਆ ਵੀ ਇਹ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਉਸ ਦੇ ਵਿੱਚ ਅਸੀਂ ਪੂਰਾ ਸੰਘਰਸ਼ ਕਰਾਂਗੇ ਔਰ ਸੜਕ 'ਤੇ ਬਵਾਂਗੇ ਤੇ ਜਿਹੜਾ ਔਰ ਪ੍ਰਦਰਸ਼ਨ ਜਾਰੀ ਰੱਖਾਂਗੇ। ਇਸ ਕਰਕੇ ਕਿਉਂਕਿ ਜਿਹੜਾ ਆ ਨੀਰੂ ਬਾਜਵਾ ਦੀ ਅਰੈਸਟ ਪਵੇ, ਜਿੰਨਾ ਚਿਰ ਨੀਰੂ ਬਾਜਵਾ ਦੀ ਅਰੈਸਟ ਨਹੀਂ ਪੈਂਦੀ, ਓਨਾ ਚਿਰ ਸਾਡਾ ਜਿਹੜਾ ਸੰਘਰਸ਼ ਆ ਉਹ ਤਿੱਖਾ ਰਹੇਗਾ। ਜੈ valmiki, ਹਰ ਹਰ valmiki.
ਸਾਰਿਆਂ ਨੂੰ ਜੈ ਭੀਮ, ਜੈ valmiki ਜੀ, ਜੈ ਰਵਿਦਾਸ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ punjab ਪ੍ਰਧਾਨ। ਜਿੱਦਾਂ ਕਿ ਪਿਛਲੇ ਦਿਨੀ ਮੈਨੂੰ ਭੁੱਖ ਹੜਤਾਲ ਕਰਕੇ ਪੰਜ ਦਿਨ ਨੀਰੂ ਬਾਜਵਾ, ਜੋ ਕਿ ਫਿਲਮ ਬੂਹੇ ਬਾਰੀਆਂ ਉਹਨਾਂ ਨੇ ਬਣਾਈ ਸੀਗੀ, ਪ੍ਰਸ਼ਾਸਨ ਇੰਨੀ ਕੁ ਨਿਕੰਮੀ ਆ ਕਿ ਸਾਨੂੰ ਬਾਰ-ਬਾਰ ਰੋਡਾਂ ਦੇ ਉੱਤੇ ਆਉਣਾ ਪੈਂਦਾ। ਤਾਂ ਫਿਰ ਐਸ ਐਸਪੀ ਨੇ, ਡਿਪਟੀ ਸਰ ਸਰ ਨੇ ਅੱਜ ਦਾ ਟਾਈਮ ਬਾਉਂਡ ਕੀਤਾ ਸੀਗਾ। ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੇ ਬਿਲਕੁਲ ਹੀ ਨੀਰੂ ਬਾਜਵਾ ਦੇ ਨਾਂ ਦਾ ਪਟਾ ਪਾਇਆ, ਜੋ ਕਿ ਜਲਦ ਹੀ ਇਹਨਾਂ ਦੇ ਗਲਾਂ 'ਚੋਂ ਪਟੇ ਲਾਹਣਾ ਜਾਣਦੇ ਆ। valmiki ਸੰਗਠਨ ਇਹਨਾਂ ਦੇ ਗਲਾਂ 'ਚੋਂ ਧੌਣ ਦਾ ਕਿਲਾ ਜਿਹੜਾ ਨਾ ਚੰਗੀ ਤਰ੍ਹਾਂ ਕੱਢਾਂਗੇ। ਉੱਨੀ ਤਰੀਕ ਨੂੰ Amritsar ਬੰਦ ਦੀ ਕਾਲ ਆ, ਜੋ ਕਿ ਸਾਨੂੰ ਸੰਤ ਸਮਾਜ ਨੇ ਆਪਣਾ ਭਰਵਾਂ ਹੰਗਾਰਾ ਦਿੱਤਾ ਹੈ। ਮੈਂ ਧੀਆਂ ਦੇ ਹੱਕ ਦੀ ਆਵਾਜ਼ ਇੱਦਾਂ ਹੀ ਬਣੀ ਰਹੂਗੀ। ਮੈਂ ਆਪਣੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਕਿ ਉੱਨੀ ਤਰੀਕ ਦਿਨ ਸੋਮਵਾਰ ਨੂੰ ਅਸੀਂ Amritsar ਬੰਦ ਦੀ ਕਾਲ ਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਤੇ ਮੈਂ ਇੱਦਾਂ ਹੀ ਆਪਣੀਆਂ ਧੀਆਂ ਦੀ ਆਵਾਜ਼ ਚੱਕਾਂ।
ਇਹ ਕਿਉਂ ਵਾਰ-ਵਾਰ ਕੀਤਾ? ਦੂਸਰਾ ਤੁਹਾਡੀ ਤੀਸਰੀ ਵਾਰੀ ਤੁਹਾਡੀ ਭੁੱਖ ਹੜਤਾਲ ਤੇ ਕੀਤੀ ਹੋ ਰਹੀ ਹੈ, ਕਿਉਂ ਨਹੀਂ ਇਹ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਨੇ ਪੈਸੇ ਖਾਦੇ ਹੋਏ, ਉਹ ਪਚਦੇ ਨਹੀਂ ਪਏ ਤੇ ਪਰ ਸਾਡਾ ਜਿਹੜਾ ਸਮਾਜ ਹੈ ਨਾ, ਇਹ ਪ੍ਰਸ਼ਾਸਨ ਦੇ ਜਿਹੜੇ ਖਾਦੇ ਹੋਏ ਪੈਸੇ ਅਸੀਂ ਇਹ ਵੀ ਕਢਵਾਵਾਂਗੇ। ਮੈਂ ਬਾਬਾ ਸਾਹਿਬ ਦੀ ਧੀ ਹਾਂ, ਜਿੰਨਾ ਤੱਕ ਸਾਨੂੰ ਹੱਕ ਮਿਲਦੇ ਨਹੀਂ, ਓਨਾ ਤੱਕ ਇਹ ਇਹਨਾਂ ਕੋਲ ਪ੍ਰਸ਼ਾਸਨ ਕੋਲੋਂ ਖੋਣਾ ਵੀ ਜਾਣਦੇ ਆ। ਇੰਨਾ ਕਹਿੰਦੀ ਹੋਈ ਜੈ ਭੀਮ, ਜੈ valmiki.
ਜੈ valmiki ਜੀ, ਜੈ ਭੀਮ, ਜੈ ਭਾਰਤ।
ਮੇਰਾ ਨਾਮ ਸੁਮਿਤ ਕਾਲੀ ਆ। ਮੈਂ ਆਦਿ valmiki ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ ਔਰ ਭਗਵਾਨ valmiki ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਹੈ। ਸੋ ਆਪ ਜੀ ਵੱਲੋਂ, ਸੰਤਾਂ ਵੱਲੋਂ ਵੀ ਹੁਕਮ ਲੱਗ ਗਿਆ ਵਾ ਔਰ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਵੀ ਕਿ ਜਿਹੜਾ ਉੱਨੀ ਤਰੀਕ ਨੂੰ ਜਿਹੜਾ Amritsar ਬੰਦ ਦੀ ਕਾਲ ਆ, ਤੇ ਮੈਂ ਇਸ ਮੀਡੀਆ ਰਾਹੀਂ ਆਪ ਜੀ ਦੇ ਸਾਰੇ ਜਿੰਨੇ ਵੀ ਸਾਡੇ ਜਿਹੜੇ ਵਪਾਰੀ ਲੋਕ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਸਮੇਂ ਦੇ ਵਿੱਚ ਸਾਡਾ ਸਾਥ ਦੇਣ ਔਰ ਜਿਹੜੀ ਅਸੀਂ ਉੱਨੀ ਤਰੀਕ ਨੂੰ ਜਿਹੜੀ ਬੰਦ ਦੀ ਕਾਲ ਰੱਖੀ ਆ, valmiki ਸਮਾਜ ਵੱਲੋਂ, ਮਜ਼੍ਹਬੀ ਭਾਈਚਾਰੇ ਵੱਲੋਂ ਸਾਡੀ ਜਿਹੜੀ ਕਾਲ ਰੱਖੀ ਗਈ ਆ, ਇਹ 'ਚ ਸਾਡਾ ਸਮਰਥਨ ਕਰਨ ਔਰ ਜਿਹੜੀਆਂ ਜਿਹੜੀਆਂ ਦੁਕਾਨਾਂ ਆਪਣੀਆਂ ਬੰਦ ਰੱਖਣ, ਕਿਉਂ ਅੱਜ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨੂੰ ਚਾਹੀਦਾ ਸਾਡੇ ਨਾਲ ਖਲੋਣਾ। ਔਰ ਮੈਂ ਅਸੀਂ ਜੇ ਸਾਨੂੰ ਕੋਈ ਪ੍ਰੋਬਲਮ ਆ ਤੇ ਅਸੀਂ ਇਹਨਾਂ ਦੇ ਨਾਲ, ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ, ਅਸੀਂ ਇਹਨਾਂ ਦੇ ਨਾਲ ਵੀ ਖਲੋਨੇ, ਤੇ ਅੱਜ ਸਾਨੂੰ ਵੀ ਕੋਈ ਪ੍ਰੋਬਲਮ ਆ ਤੇ ਇਹਨਾਂ ਨੂੰ ਚਾਹੀਦਾ ਸਾਡਾ ਸਾਥ ਦੇਣਾ ਤੇ ਮੁਕੰਮਲ ਆਪਣਾ ਜਿਹੜਾ ਵਾ ਉੱਨੀ ਤਰੀਕ ਨੂੰ ਇਹ ਦੁਕਾਨਾਂ ਬੰਦ ਰੱਖਣ। ਔਰ ਕੱਲ੍ਹ ਜਿਹੜੀ ਚੌਦਾਂ ਤਰੀਕ ਆ, ਮੈਂ ਪੂਰੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਔਰ ਬੇਨਤੀ ਕਰਦਾ ਕਿ ਕੱਲ੍ਹ ਇੱਕ ਪਾਵਨ valmiki ਤੀਰਥ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਜਾ ਰਹੀ ਆ ਤੇ ਕੱਲ੍ਹ ਸਮਾਂ ਜਿਹੜਾ ਉਹਦਾ ਗਿਆਰਾਂ ਵਜੇ ਦਾ ਸਮਾਂ ਵਾ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹੜਾ ਨੀਰੂ ਬਾਜਵਾ ਦੇ ਉੱਤੇ ਜਿਹੜੀ ਸਾਡੀ ਭੈਣ ਸਿਮਰਨ ਦੇ ਜਿਹੜਾ ਪਰਚਾ ਦਰਜ ਕਰਾਇਆ ਵਾ, ਉਹਦੇ ਤੇ ਜਿਹੜੀ ਉੱਨੀ ਤਰੀਕ ਦੀ ਜਿਹੜੀ ਬੰਦ ਕਾਲ ਅਸੀਂ ਕਰਨ ਜਾ ਰਹੇ ਹਾਂ, ਉਹਦੇ ਵਾਸਤੇ ਕੱਲ੍ਹ ਚੌਦਾਂ ਤਰੀਕ ਨੂੰ ਮੀਟਿੰਗ ਰੱਖੀ ਗਈ ਹੈ ਪਾਵਨ valmiki ਤੀਰਥ ਤੇ, ਸਾਰੇ ਹੀ ਉੱਥੇ ਵੱਧ ਚੜ੍ਹ ਕੇ ਪਹੁੰਚੋ ਔਰ ਇਹਦੀ ਜਿਹੜੀ ਨੀਰੂ ਬਾਜਵਾ ਦੀ ਗ੍ਰਿਫਤਾਰੀ ਪਵਾਈਏ। ਔਰ ਇੰਨੇ ਜੇ ਅੱਜ ਸਾਡੇ ਸਮਾਜ ਨੂੰ, ਜਿਹੜੇ ਦਲਿਤ ਸਮਾਜ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਜਾਂ ਸਰਕਾਰਾਂ ਵੱਲੋਂ ਦਬਾਇਆ ਜਾਂਦਾ ਵਾ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੀਏ। ਜੈ valmiki, ਜੈ ਭੀਮ, ਜੈ ਭਾਰਤ।
ਜੈ valmiki, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼ ਤੇ ਭਗਵਾਨ valmiki ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਨੀਰੂ ਬਾਜਵਾ ਦੀ ਮੂਵੀ ਨੂੰ ਲੈ ਕੇ ਬੜਾ ਹੀ ਤਿੱਖਾ ਸੰਘਰਸ਼ ਕੀਤਾ ਕਿੰਨੇ ਲੰਬੇ ਸਮੇਂ ਤੋਂ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ ਆ, ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ। ਉੱਥੋਂ ਸਾਰੇ ਹੀ ਅੱਜ ਭੂਸ਼ਣਪੁਰਿਆ ਮੀਟਿੰਗ ਵਿੱਚ ਫੈਸਲਾ ਹੋਇਆ ਸੰਤ ਸਮਾਜ ਦਾ ਕਿ ਕੱਲ੍ਹ ਜਿਹੜੀ ਜ਼ਿਲ੍ਹਾ ਲੈਵਲ ਦੀ valmiki ਤੀਰਥ ਤੇ Amritsar ਤੇ ਜ਼ਿਲ੍ਹਾ ਲੈਵਲ ਦੀ ਮੀਟਿੰਗ ਕੀਤੀ ਜਾਊਗੀ ਤੇ ਉੱਨੀ ਤਰੀਕ ਨੂੰ punjab ਬੰਦ ਜਾਂ Amritsar ਬੰਦ ਦੀ ਕੋਲ ਦਿੱਤੀ ਜਾਊਗੀ। ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਆਪਣਾ ਆਪਣਾ ਸਮਰਥਨ ਦਿਓ ਤੇ ਉਹਨਾਂ ਲੋਕਾਂ ਨੂੰ, ਮਨੂਵਾਦੀ ਸੋਚ ਰੱਖਣ ਵਾਲੇ ਲੋਕਾਂ ਨੂੰ ਨੱਥ ਪਾ ਸਕੀਏ ਤੇ ਗ੍ਰਿਫਤਾਰ ਕਰਾ ਸਕੀਏ। ਜੈ valmiki, ਜੈ ਭੀਮ ਜੀ।
ਨੂੰ ਪਹਿਲਾਂ ਤੇ ਜੈ valmiki ਜੀ। ਜੋ ਕਿ ਨੀਰੂ ਬਾਜਵਾ ਦਾ ਜਿਹੜਾ ਮਸਲਾ ਬੜਾ ਗੰਭੀਰ ਹੁੰਦਾ ਜਾ ਰਿਹਾ ਔਰ ਅਸੀਂ ਆਪਣੇ ਮੱਕੇ ਤੋਂ ਜਿਹੜਾ ਕੱਲ ਐਲਾਨ ਕਰਨ ਜਾ ਰਹੇ ਹਾਂ Amritsar ਬੰਦ ਆ, ਪਰ ਇਹ ਇਕੱਲਾ Amritsar ਨਹੀਂ ਹੋ ਸਕਦਾ। ਅਗਰ ਹੋਰ ਵੀ ਜਥੇਬੰਦੀਆਂ ਚਾਹੁੰਦੀਆਂ ਤੇ ਭਾਵੇਂ ਪੂਰਾ punjab ਬੰਦ ਕਰ ਦੇਣ, ਪਰ ਇਹ ਪੂਰੀ ਜਥੇਬੰਦੀਆਂ ਦੇ ਅੱਗੇ ਅਸੀਂ ਰਿਕੁਐਸਟ ਕਰਦੇ ਹਾਂ ਇਹ ਇਕੱਲਾ ਇੱਕ ਸੰਗਠਨ ਦਾ ਕੋਈ ਝਗੜਾ ਨਹੀਂ ਹੈ, ਇਹ ਪੂਰੇ ਸਮਾਜ ਦੀ ਗੱਲ ਹੈ ਤੇ ਸਾਰੇ ਸਮਾਜ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜੇ ਅੱਜ ਨਾ ਬੋਲੇ ਤੇ ਫਿਰ ਤੁਸੀਂ ਕਦੇ ਨਹੀਂ ਬੋਲ ਪਾਓਗੇ। ਸਾਰਿਆਂ ਨੂੰ ਜੈ valmiki.
Satish Kumar Jaggu, All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਤੇ ਜਿਹੜਾ ਨੀ- ਨੀਰੂ ਬਾਜਵਾ ਦੇ ਜਿਹੜਾ ਪਰਚਾ ਆਇਆ ਵਾ, ਉਹਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ, ਕਿਉਂਕਿ ਬਾਰ-ਬਾਰ ਸਾਡੀ ਭੈਣ ਇਹ ਸੜਕਾਂ ਤੇ ਆ ਕੇ ਭੁੱਖ ਹੜਤਾਲ ਰੱਖਦੀ ਆ। ਇਹ ਸਾਡਾ ਨਹੀਂ ਦਿਲ ਕਰਦਾ ਵੀ ਭੁੱਖ ਹੜਤਾਲ ਅਸੀਂ ਰੱਖੀਏ, ਧਰਨੇ ਪ੍ਰਦਰਸ਼ਨ ਕਰੀਏ, ਕਿਉਂਕਿ ਪ੍ਰਸ਼ਾਸਨ ਸਾਡਾ ਕੰਮ ਨਹੀਂ ਕਰਦਾ। ਪ੍ਰਸ਼ਾਸਨ ਐਡਾ ਨਿਕੰਮਾ ਹੋ ਗਿਆ ਵਾ ਕਿ ਉਹ ਸਾਡਾ ਕੰਮ ਨਹੀਂ ਕਰਦਾ। ਜੇ ਕੋਈ ਸਾਡੇ ਸਮਾਜ ਦਾ ਬੰਦਾ ਕੁਝ ਕਹਿ ਦਿੰਦਾ ਤੇ ਔਨ the spot ਪਰਚਾ ਹੋ ਜਾਂਦਾ ਦਰਜ। ਮਤਲਬ ਇਹਨਾਂ ਦੇ ਕਿਉਂ ਨਹੀਂ ਹੁੰਦਾ? ਅਸੀਂ ਵੀ ਚਾਹੁੰਦੇ ਹਾਂ ਵੀ ਨੀਰੂ ਬਾਜਵਾ ਦੀ ਗ੍ਰਿਫਤਾਰੀ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਆ। ਜੇ ਨੀਰੂ ਬਾਜਵਾ ਦੀ ਗ੍ਰਿਫਤਾਰੀ ਉੱਨੀ ਤਰੀਕ ਜਲਦੀ ਗ੍ਰਿਫਤਾਰ ਨਾ ਹੋਈ ਤੇ ਅਸੀਂ ਉੱਨੀ ਤਰੀਕ ਨੂੰ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਮੁਕੰਮਲ ਤੌਰ ਤੇ Amritsar ਬੰਦ ਕਰਾਂਗੇ। ਤੇ ਔਰ ਸਾਡੀ ਜਿਹੜੀ ਇਹ ਮੀਟਿੰਗ ਆ, ਉਹ ਕੱਲ੍ਹ ਚੌਦਾਂ ਤਰੀਕ ਨੂੰ ਅਰਜੈਂਟ ਮੀਟਿੰਗ ਬੁਲਾ ਲਈ ਗਈ ਆ। ਉਹਦੇ ਵਿੱਚ ਸੰਤ ਸਮਾਜ ਤੇ ਹੋਰ ਵੀ ਸਮਾਜ ਦੀਆਂ ਜਥੇਬੰਦੀਆਂ ਸਾਰੀਆਂ ਹਿੱਸਾ ਲੈਣਗੀਆਂ। ਉਹਦੇ ਵਿੱਚ ਜੋ ਵੀ ਸਾਡੇ ਫੈਸਲੇ ਹੋਣਗੇ ਟਿੱਕੇ ਉਹਦੇ ਵਿੱਚ ਲਏ ਜਾਣਗੇ। ਇੰਨਾ ਕੁਝ ਕਹਿੰਦਾ। ਜੈ valmiki, ਹਰ ਹਰ valmiki.
ਉਹਦੇ ਬਾਰੇ ਦੱਸੋ।
ਹਾਂਜੀ।
ਅੱਜ ਦੀ ਸਰ ਜਿਹੜੀ ਮੀਟਿੰਗ ਰੱਖੀ ਗਈ, ਉਹਦੇ ਬਾਰੇ ਦੱਸੋ ਜੀ।
ਅੱਜ ਜਿਸ ਤਰ੍ਹਾਂ ਕਿ ਸਾਰੇ ਹੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਆ ਕਿ ਜਿਹੜਾ ਇੱਕ ਅਦਾਕਾਰਾ ਆ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ, ਉਹਦਾ ਨਾਂ ਹੈ ਨੀਰੂ ਬਾਜਵਾ। ਉਸ ਤੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪਰਚਾ ਦਰਜ ਕਰਵਾਇਆ ਗਿਆ ਸੀ ਸਮਾਜ ਵੱਲੋਂ, ਕਿਉਂਕਿ ਉਸਨੇ ਇੱਕ ਫਿਲਮ ਬਣਾਈ ਸੀ ਬੂਹੇ ਬਾਰੀਆਂ, ਜਿਸ ਦੇ ਵਿੱਚ ਸਮਾਜ ਦੀਆਂ ਧੀਆਂ ਭੈਣਾਂ ਬਾਰੇ ਗਲਤ ਦਿਖਾਇਆ ਗਿਆ, ਉਹਨਾਂ ਦਾ ਸਰੀਰਕ ਸ਼ੋਸ਼ਣ ਅਦਰ community ਦੀ ਲੋਕਾਂ ਵੱਲੋਂ ਦ- ਦਿਖਾਇਆ ਗਿਆ ਸੀ। ਤੇ ਇੱਕ ਖਾਸ ਤੌਰ ਤੇ ਇੱਕ ਹੋਰ ਗੱਲ ਕਰਾਂਗਾ ਕਿ ਉਹਦੇ ਵਿੱਚ ਜਿਹੜੇ ਸਾਡੇ ਭੈਣ ਫੂਲਨ ਦੇਵੀ ਸੀ, ਉਹਨਾਂ ਦਾ ਨਾਮ ਉਹਨਾਂ ਨੂੰ ਉਹਦੇ ਵਿੱਚ ਡਾਕੂ ਦੇਵੀ ਦੇ ਨਾਮ ਨਾਲ ਦਿਖਾਇਆ ਗਿਆ ਸੀ, ਜਿਸ ਸੰਬੰਧ ਵਿੱਚ ਉਹ ਪਰਚਾ ਦਰਜ ਕਰਾਇਆ ਗਿਆ। ਪਰ ਪੁਲਿਸ ਪ੍ਰਸ਼ਾਸਨ ਦੀ ਏਡੀ ਵੱਡੀ ਅਣਗਹਿਲੀ ਆ ਕਿ ਪੁਲਿਸ ਪ੍ਰਸ਼ਾਸਨ ਨੇ ਹਾਲੇ ਤੱਕ ਵੀ ਬੂਹੇ ਬਾਰੀਆਂ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕੀਤੀ। ਤੇ ਪਿਛਲੇ ਦੋ ਚਾਰ ਦਿਨ ਪਹਿਲਾਂ ਵੀ ਭੁੱਖ ਹੜਤਾਲ ਰੱਖੀ ਗਈ ਸੀ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੇਰਾਂ ਤਰੀਕ ਨੂੰ ਉਹਨਾਂ ਨੂੰ ਟਾਈਮ ਬਾਉਂਡ ਕਰ ਦਿੱਤਾ ਗਿਆ ਹੈ, ਨੋਟਿਸ ਇਕਤਾਲੀ ਏ ਦਾ ਦਿੱਤਾ ਗਿਆ ਆ। ਤੇ ਕੱਲ੍ਹ ਜਦੋਂ ਏਸੀਪੀ ਈਸਟ ਗੁਰਵਿੰਦਰ ਜੀ ਨਾਲ ਗੱਲ ਹੋਈ ਆ, ਜਦੋਂ ਤੁਸੀਂ ਟਾਈਮ ਬਾਉਂਡ ਕਰ ਦਿੱਤਾ ਤੇ ਫਿਰ ਤੇ ਉਹਨਾਂ ਨੂੰ ਟਾਈਮ ਦੇਣ ਦਾ ਮਤਲਬ ਨਹੀਂ ਬਣਦਾ, ਕਿਉਂਕਿ ਜਦੋਂ ਸਾਡੇ ਸਮਾਜ ਤੇ ਪਰਚੇ ਦਰਜ ਹੁੰਦੇ ਨੇ ਤੇ ਉਦੋਂ ਔਨ the spot ਹੀ ਗ੍ਰਿਫਤਾਰੀਆਂ ਦੇ ਦਿੱਤੀਆਂ ਜਾਂਦੀਆਂ। ਇਹ ਫਰਕ ਜਿਹੜਾ ਭੇਦਭਾਵ ਹੈ, ਸੰਵਿਧਾਨ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੰਦਾ ਹੈ ਤੇ ਕਾਨੂੰਨ ਸਭ ਤੋਂ ਉੱਪਰ ਹੈ, ਸੰਵਿਧਾਨ ਸਭ ਤੋਂ ਉੱਪਰ ਹੈ। ਕੋਈ ਵੀ ਅ, ਵਰਗ ਦਾ ਵਿਅਕਤੀ ਉੱਚ ਨਹੀਂ ਹੈਗਾ ਆ, ਕਿਉਂਕਿ ਸੰਵਿਧਾਨ ਸਭ ਤੋਂ ਉੱਪਰ ਆ ਤੇ ਸੰਵਿਧਾਨ ਸਾਰਿਆਂ ਤੋਂ ਲਾਗੂ ਹੁੰਦਾ ਆ। ਤੇ ਨੀਰੂ ਬਾਜਵਾ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ ਤੇ ਜਿਸ ਤਰ੍ਹਾਂ ਅ, ਸੰਤ ਨਸ਼ ਨਛੱਤਰਨਾਥ ਜੀ, ਰਵੇਲਾ ਜੀ ਤੇ ਸਾਰੇ ਧਾਰਮਿਕ ਸਮਾਜ ਅ, ਬ- ਅ, ਜਥੇਬੰਦੀਆਂ ਦੀ ਮੀਟਿੰਗ ਹੋ ਗਈ ਆ ਕਿ ਜਿਹੜਾ ਉੱਨੀ ਤਰੀਕ ਨੂੰ ਜਿਹੜਾ Amritsar ਬੰਦ ਦਾ ਐਲਾਨ ਕੀਤਾ ਗਿਆ ਆ ਇਹਨਾਂ ਵੱਲੋਂ, ਤੇ ਅਸੀਂ ਹੱਥ ਜੋੜ ਕੇ ਸਾਰੇ ਸਮਾਜ ਨੂੰ, ਮੂਲ ਨਿਵਾਸੀ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਉਸ ਦਿਨ ਸਾਰੇ ਹੀ ਸਾਡਾ ਸਾਥ ਦੇਣ, ਕਿਉਂਕਿ ਧੀਆਂ ਭੈਣਾਂ ਦਾ ਜਿਹੜਾ ਸਰੀਰ ਸ਼ੋਸ਼ਣ ਦਿਖਾਇਆ ਗਿਆ, ਧੀਆਂ ਦੀ ਕੋਈ ਜਾਤ ਨਹੀਂ ਹੁੰਦੀ, ਤੇ ਆਪਾਂ ਉਹਨਾਂ ਦੇ ਉੱਤੇ ਪਰਚਾ ਜਿਹੜਾ ਦਰਜ ਕਰਾਇਆ, ਉਹਨਾਂ ਦੀ ਗ੍ਰਿਫਤਾਰੀ ਕਰਵਾ ਕੇ ਤੇ ਇੱਕ ਮਿਸਾਲ ਪੈਦਾ ਕਰੀਏ, ਕਿਉਂਕਿ ਏਡੀ ਵੱਡੀ ਅਦਾਕਾਰਾ ਹੈ, ਉਹ ਆਪਣੇ ਪੈਸੇ ਦੇ ਬਲਬੂਤੇ ਉੱਤੇ ਹਲੇ ਵੀ ਬਚਦੀ ਆ ਰਹੀ ਆ, ਤੇ ਪਰ ਜਿਹੜੀ ਮੂਲ ਨਿਵਾਸੀ ਕੌਮ ਆ, valmiki ਕੌਮ ਆ, ਉਹ ਸ਼ੇਰਾਂ ਦੀ ਕੌਮ ਆ, ਇਹਨੂੰ ਉਹਦੇ ਜਿਹੜੇ ਧੌਣ 'ਚ ਕਿੱਲਾ ਉਹ ਕੱਢਣਾ ਜਾਣਦੀ ਆ। ਤੇ ਕੱਲ ਚੌਦਾਂ ਤਰੀਕ ਨੂੰ valmiki ਪਾਵਨ valmiki ਤੀਰਥ ਜਿਹੜੀ ਮੀਟਿੰਗ ਰੱਖੀ ਗਈ ਆ, ਤੇ ਸਾਰੇ ਸਮਾਜ ਨੂੰ ਬੇਨਤੀ ਉੱਥੇ ਧੀਆਂ ਭੈਣਾਂ ਸਾਡੇ ਸਮਾਜ ਦੀਆਂ ਉਹ ਵੀ ਜ਼ਰੂਰ ਪਹੁੰਚਣ। ਜੈ ਭੀਮ, ਜੈ ਸੰਵਿਧਾਨ।
valmiki ਅੰਬੇਡਕਰ ਮਹਾਪੰਚਾਇਤ ਤੋਂ punjab ਸਕੱਤਰ। ਮੈਂ ਭੈਣ ਸਿਮਰਨ ਦਾ ਪੂਰਾ ਸਾਥ ਦੇਵਾਂਗੀ, ਜਿਹੜੀ ਉਹਨਾਂ ਨੇ ਬੰਦ ਦੀ ਵੀ ਕਾਲ ਦਿੱਤੀ ਹੈ ਤੇ ਜਿਹੜਾ ਉਹਨਾਂ ਨੇ ਇੰਨਾ ਸੰਘਰਸ਼ ਕਰਕੇ ਪਰਚਾ ਦਰਜ ਕਰਵਾਇਆ। ਮੈਂ ਚਾਹੁੰਦੀ ਹਾਂ ਕਿ ਨੀਰੂ ਬਾਜਵਾ ਦੀ ਗ੍ਰਿਫਤਾਰੀ ਹੋਵੇ ਤੇ ਉਹਨੂੰ ਪਤਾ ਲੱਗੇ ਕਿ ਧੀਆਂ ਬਾਰੇ ਕੀ ਤੇ ਕਿਸ ਤਰ੍ਹਾਂ ਕਹੀਦਾ, ਤੇ ਫਿਲਮ ਬਣਾਉਣ ਲੱਗਿਆ ਅਸੀਂ ਜੋ ਅਸੀਂ ਪ੍ਰਚਾਰ ਕਰਦੇ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਆ। ਸਾਰਿਆਂ ਨੂੰ ਜੈ valmiki ਜੀ।
ਉਹਦੀ ਕਿਉਂ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ, ਕਿਉਂ ਕੀ ਸਮਝਦੇ ਹੋ ਤੁਸੀਂ?
ਗ੍ਰਿਫਤਾਰੀ ਇਸ ਕਰਕੇ ਨਹੀਂ ਹੋ ਰਹੀ ਕਿ ਪ੍ਰਸ਼ਾਸਨ ਦੇ ਅੱਗੇ ਉਹਦੀ ਕੋਈ ਹੈ ਨਹੀਂ। ਪ੍ਰਸ਼ਾਸਨ ਚਾਹੁੰਦਾ ਹੈ ਕਿ ਇਹ ਸਾਡੇ ਨਾਲ ਬਣੀ ਰਵੇ, ਅਸੀਂ ਥੋੜ੍ਹਾ ਬਹੁਤਾ ਇਹਦੇ ਕੋਲ ਲੈਂਦੇ ਰਹੀਏ, ਤੇ ਤਾਂ ਕਰਕੇ ਪ੍ਰਸ਼ਾਸਨ ਇਹਦੀ ਸੁਣ ਨਹੀਂ ਰਿਹਾ।